ਹਵਾਈ ਫੌਜ ਨੇ ਉੱਤਰਾਖੰਡ ਦੀ ਚੌਖੰਬਾ ਤਿੰਨ ਚੋਟੀ ਤੇ ਚੜ੍ਹਨ ਦੀ ਕੋਸ਼ਿਸ਼ ਕਰਨ ਦੌਰਾਨ ਤਿੰਨ ਦਿਨਾਂ ਤੋਂ ਫਸੀਆਂ ਦੋ ਵਿਦੇਸ਼ੀ ਮਹਿਲਾ ਪਰਬਤਾਰੋਹੀਆਂ ਨੂੰ ਸੱਠ ਘੰਟਿਆਂ ਤੱਕ ਦੇ ਆਪਰੇਸ਼ਨ ਤੋਂ ਬਾਅਦ ਸੁਰੱਖਿਅਤ ਬਚਾ ਲਿਆ ਏ। ਅਮਰੀਕਾ ਦੀ ਮਿਸ਼ੇਲ ਥੇਰੇਸਾ ਡਵੋਕ ਅਤੇ ਬਰਤਾਨੀਆ ਦੀ ਫੇਮ ਜੇਨ ਮੈਨਰਜ਼ ਤਿੰਨ ਅਕਤੂਬਰ ਤੋਂ ਛੇ ਹਜ਼ਾਰ ਪੰਦਰਾਂ ਮੀਟਰ ਦੀ ਉਚਾਈ ਤੇ ਫਸੀਆਂ ਹੋਈਆਂ ਸਨ। ਉਹਨਾਂ ਦਾ ਜ਼ਰੂਰੀ ਬੈਗ, ਜਿਸ ਵਿੱਚ ਖਾਣ ਪੀਣ ਅਤੇ ਪਹਾੜ ਤੇ ਚੜ੍ਹਨ ਦਾ ਸਮਾਨ ਸੀ, ਇੱਕ ਖਾਈ ਵਿੱਚ ਡਿੱਗ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਵਿਦੇਸ਼ੀ ਔਰਤਾਂ ਨੇ ਇੱਕ ਮਹਿਲਾ ਦੋਸਤ ਤੋਂ ਮਦਦ ਮੰਗੀ ਸੀ। ਇਹ ਦੋਵੇਂ ਵਿਦੇਸ਼ੀ ਪਰਬਤਾਰੋਹੀ ਦੋ ਹਜ਼ਾਰ ਬਾਈ ਵਿੱਚ ਬਣਾਏ ਗਏ ਰਿਕਾਰਡ ਨੂੰ ਤੋੜਨਾ ਚਾਹੁੰਦੀਆਂ ਸਨ, ਜਿਹੜਾ ਕਿ ਭਾਰਤੀ ਮੂਲ ਦੇ ਅਜੀਤ ਅਤੇ ਉਸ ਦੀ ਧੀ ਦੀਆ ਬਜਾਜ ਵੱਲੋਂ ਛੇ ਹਜ਼ਾਰ ਦੋ ਸੌ ਮੀਟਰ ਦੀ ਉਚਾਈ ਤੇ ਉੱਤਰੀ ਅਮਰੀਕਾ ਦੀ ਸਭ ਤੋਂ ਉੱਚੀ ਚੋਟੀ ਡੈਨਾਲੀ ਨੂੰ ਸਰ ਕਰਕੇ ਬਣਾਇਆ ਗਿਆ ਸੀ। ਦੋਵੇਂ ਤਜਰਬੇਕਾਰ ਮਹਿਲਾ ਪਰਬਤਾਰੋਹੀ ਭਾਰਤੀ ਪਰਬਤਾਰੋਹੀ ਫਾਊਂਡੇਸ਼ਨ ਵੱਲੋਂ ਵਿਦੇਸ਼ੀ ਪਰਬਤਾਰੋਹੀਆਂ ਲਈ ਕਰਵਾਈ ਗਈ ਮੁਹਿੰਮ ਵਿੱਚ ਸ਼ਾਮਲ ਹੋਈਆਂ ਅਤੇ ਉਹਨਾਂ ਨੇ ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਵਿੱਚ ਛੇ ਹਜ਼ਾਰ ਨੌਂ ਸੌ ਪਚਵੰਜਾ ਮੀਟਰ ਦੀ ਉਚਾਈ ਤੇ ਪੈਂਦੀ ਚੌਖੰਬਾ ਤਿੰਨ ਚੋਟੀ ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਇਹ ਦੋਵੇਂ ਪਰਬਤਾਰੋਹੀ ਗਿਆਰਾਂ ਸਤੰਬਰ ਤੋਂ ਅਠਾਰਾਂ ਅਕਤੂਬਰ ਤੱਕ ਆਪਣੀ ਮੁਹਿੰਮ ਪੂਰੀ ਕਰਨ ਵਾਲੀਆਂ ਸਨ। ਭਾਰਤੀ ਹਵਾਈ ਫੌਜ ਨੇ ਇਹਨਾਂ ਵਿਦੇਸ਼ੀ ਪਰਬਤਾਰੋਹੀਆਂ ਨੂੰ ਸਤਾਰਾਂ ਹਜ਼ਾਰ ਚਾਰ ਸੌ ਫੁੱਟ ਦੀ ਉਚਾਈ ਤੋਂ ਏਅਰਲਿਫਟ ਕੀਤਾ।